लाइन लग रही है अंदर जाने की। लंगर खिलाने।
ਚਾਰ ਚੁਫੇਰੇ ਕੁਰਸੀਆਂ ਲੱਗੀਆਂ ਨਾ। ਚਲੋ ਠੀਕ ਆ, ਪ੍ਰੋਬਲਮ ਹੈ, ਲੱਕ ਨੂੰ ਦਰਦ ਆ, ਗੋਡਿਆਂ ਨੂੰ ਦਰਦ ਆ, ਠੀਕ ਆ, ਨਹੀਂ ਬੈਠਾ ਜਾਂਦਾ, ਉਹ ਤੇ ਬਹਿ ਸਕਦਾ। ਇੱਕ ਵੀਰ ਚੰਗਾ ਭਲਾ ਪਤਲਾ ਜਿਹਾ ਉਹਦਾ ਸਰੀਰ ਆ ਕੇ ਬੈਠ ਗਿਆ, ਮੇਰੀ ਉਮਰ ਦਾ ਸੀ, ਤੇ ਬੈਠਾ ਪਤਾ ਕਿੱਦਾਂ, ਲੱਤ ਤੇ ਲੱਤ ਚਾੜ੍ਹ ਕੇ। ਮੈਨੂੰ ਫਿਰ ਬੋਲਣਾ ਪੈ ਗਿਆ। ਮੈਂ ਕਿਹਾ ਠੀਕ ਆ, ਕੋਈ ਪ੍ਰੋਬਲਮ ਆ, ਮੇਰੀਆਂ ਮਾਤਾਵਾਂ ਬੈਠੀਆਂ, ਭੈਣਾਂ ਬੈਠੀਆਂ, ਉਹਨਾਂ ਨੂੰ ਪ੍ਰੋਬਲਮ ਆ, ਬੈਠ ਸਕਦੀਆਂ। ਪਰ ਮੈਂ ਕਿਹਾ ਬਹਿਣ ਦਾ ਵੀ ਕੋਈ ਸਲੀਕਾ ਹੋਣਾ ਚਾਹੀਦਾ, ਕੋਈ ਤਰੀਕਾ ਹੋਣਾ ਚਾਹੀਦਾ। ਮਹਾਰਾਜ ਦੇ ਢਾਡੀ ਨੇ, ਤਖਤ ਤੇ ਵਿਰਾਜਮਾਨ ਨੇ, ਢਾਡੀ ਸਿੰਘ ਵਾਰਾਂ ਗਾ ਰਹੇ ਨੇ, ਪਰ ਆਪਾਂ ਬੈਠੇ ਕਿੱਥੇ ਆ ਇੰਨਾ ਵੀ ਪਤਾ ਨਹੀਂ। ਮੈਂ ਕਿਹਾ ਜੀ ਆਓ ਗੁਰੂ ਗ੍ਰੰਥ ਸਾਹਿਬ ਸੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਅੱਜ ਦਾਸ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣਜਾਣੇ ਭੁੱਲਾਂ ਹੋਈਆਂ, ਉਹਦੀ ਮੁਆਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ। ਅਕਾਲ ਤਖਤ ਸਾਹਿਬ ਨੂੰ ਪਹਿਲੇ ਵੀ ਸਮਰਪਿਤ ਸਾਂ, ਹੁਣ ਵੀ ਸਮਰਪਿਤ ਹਾਂ, ਅਗਾਂਹ ਵੀ ਗੁਰੂ ਰਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ੍ਹ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਭਾਵਨਾ ਦਾਸ ਦੀ ਝੋਲੀ 'ਚ ਪਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।